ਇਹ ਕੋਠੀ ਇੰਸਟਾਗ੍ਰਾਮ ਤੇ, YouTube ਤੇ, Facebook ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ। ਤੁਸੀਂ ਵੀ ਤੁਹਾਡਾ ਪਲਾਟ 35 ਬਾਈ 45 ਹੈ, 30 ਬਾਈ 45 ਹੈ, 34 ਬਾਈ 45 ਹੈ, 35 ਬਾਈ 45 ਆ, ਲਗਭਗ ਜੇ ਇਸ ਸਾਈਜ਼ ਦੇ ਵਿੱਚ ਇਹ ਕੋਠੀ ਬਣ ਸਕਦੀ ਹੈ। ਤੇ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਪਿੰਡ ਸ਼ੇਖੂਪੁਰ ਖਡਾਲ, ਜ਼ਿਲ੍ਹਾ ਮਾਨਸਾ ਦੇ ਵਿੱਚ। ਆਪਣਾ ਇੱਕ ਇੱਥੇ ਪ੍ਰੋਜੈਕਟ ਚੱਲ ਰਿਹਾ ਸੀਗਾ। ਫਿਲਹਾਲ ਇਹਦਾ ਸਟਰਕਚਰ ਹੈ ਜਿਹੜਾ ਉਹ ਖੜਾ ਕਰਤਾ ਬਿਨਾਂ ਲਪਾਈ ਤੋਂ ਤੇ ਬਿਨਾਂ ਜਿਵੇਂ ਕਹਿ ਦਈਏ ਵੀ ਆਪਾਂ ਬਿਜਲੀ ਪਾਣੀ ਦੀ ਫਿਟਿੰਗ ਤੋਂ। ਕਲਾਸੀਕਲ ਲੁੱਕ ਦੇ ਵਿੱਚ ਤੁਸੀਂ ਜਿਹੜਾ ਕੋਠੀ ਦਾ ਸਾਈਜ਼ ਹੈ ਉਹ ਹੈਗਾ 32 ਬਾਈ 45। 32 ਬਾਈ 45 ਦੇ ਵਿੱਚ ਬਹੁਤ ਸੋਹਣੀ ਕੋਠੀ ਤਿਆਰ ਹੋਈ ਹੋਈ ਹੈ। ਤੇ ਜਦੋਂ ਇਹ ਕੰਪਲੀਟ ਲੈਵਲ ਤੇ ਤਿਆਰ ਹੋਊਗੀ, ਉਦੋਂ ਵੀ ਆਪਾਂ ਇਹਦੀ ਫੁੱਲ ਵੀਡੀਓ ਲੈ ਕੇ ਆਵਾਂਗੇ। ਫਿਲਹਾਲ ਇਹ ਆਪਣਾ ਰਨਿੰਗ ਪ੍ਰੋਜੈਕਟ ਸੀਗਾ, ਇਸ ਕਰਕੇ ਆਪਾਂ ਇਹਦੀ ਵੀਡੀਓ ਅੱਜ ਰਨਿੰਗ ਦੀ ਲੈ ਕੇ ਆਏ ਹਾਂ। ਤੇ ਏਰੀਆ ਇਹਦੇ ਵਿੱਚ ਰਹਿਣ ਵਾਲਾ ਹੈਗਾ ਲਗਭਗ 2500 ਏਰੀਆ, ਤੇ ਉੱਪਰਲਾ ਤੇ ਹੇਠਲਾ ਦੋਨਾਂ ਦਾ ਕੁੱਲ ਮਿਲਾ ਕੇ 2500 ਏਰੀਆ ਬਣਦਾ ਹੈਗਾ। ਤੇ ਜਿਹੜੀ ਆਪਣੀ ਇਹ ਕੋਠੀ ਹੈ, ਇਹ ਕੋਠੀ ਇੰਸਟਾਗ੍ਰਾਮ ਤੇ, YouTube ਤੇ, Facebook ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀਗੀ ਤੇ ਮਿੱਤਰਾਂ ਦੇ ਕਾਫੀ ਸਾਰੇ ਕਮੈਂਟ ਆ ਰਹੇ ਸੀਗੇ ਵੀ ਇਸ ਕੋਠੀ ਦੀ ਤੁਸੀਂ ਫੁੱਲ ਵੀਡੀਓ ਲੈ ਕੇ ਆਓ। ਤੇ ਫਿਲਹਾਲ ਆਪਣਾ ਜਿਹੜਾ ਪ੍ਰੋਜੈਕਟ ਹੈਗਾ ਇਹ ਰਨਿੰਗ ਦੇ ਵਿੱਚ ਹੈਗਾ। ਤੇ ਜੇਕਰ ਤੁਸੀਂ ਵੀ ਤੁਹਾਡਾ ਪਲਾਟ 35 ਬਾਈ 45 ਹੈ, 30 ਬਾਈ 45 ਹੈ, 34 ਬਾਈ 45 ਹੈ, 35 ਬਾਈ 45 ਆ, ਲਗਭਗ ਜੇ ਇਸ ਸਾਈਜ਼ ਦੇ ਵਿੱਚ ਇਹ ਕੋਠੀ ਬਣ ਸਕਦੀ ਹੈ। ਤੇ ਇਸ ਕੋਠੀ ਦਾ ਜਿਹੜਾ ਟੋਟਲ ਏਰੀਆ ਉੱਪਰਲਾ ਤੇ ਹੇਠਲਾ ਉਹ ਰਹਿਣ ਵਾਲਾ ਹੈਗਾ ਲਗਭਗ 2500 ਸਕੁਅਰ ਫੁੱਟ ਦੇ ਨੇੜੇ ਤੇੜੇ। 2500 ਸਕੁਅਰ ਫੁੱਟ ਦੇ ਵਿੱਚ ਦੇਖਣ ਨੂੰ ਵੈਸੇ ਬਹੁਤ ਵੱਡੀ ਕੋਠੀ ਲੱਗਦੀ ਆ। ਜਿਵੇਂ ਤੁਸੀਂ ਆਪਾਂ ਬਾਹਰਲੇ ਪਾਸੇ ਇਹਦੀ ਵੀਡੀਓ ਬਣਾਈ ਹੈ ਪਹਿਲਾਂ, ਤੇ ਦੇਖਣ ਨੂੰ ਇਹ ਬਹੁਤ ਵੱਡੀ ਕੋਠੀ ਲੱਗ ਰਹੀ ਹੈ ਵੀ ਬਹੁਤ ਜ਼ਿਆਦਾ ਵੱਡੀ ਹਵੇਲੀ ਆ, ਪਰ ਇਹਦਾ ਜਿਹੜਾ ਏਰੀਆ ਹੈਗਾ ਉਹ 2400 ਤੇ 2500 ਸਕੁਅਰ ਫੁੱਟ ਦੇ ਲਾਗੇ ਤਾਗੇ ਜੇ ਰਹਿਣ ਵਾਲਾ ਹੈਗਾ, ਉੱਪਰਲਾ ਤੇ ਹੇਠਲਾ। ਜਦੋਂ ਕੋਠੀ ਇਹ ਬਿਲਕੁਲ ਕੰਪਲੀਟ ਹੋਊਗੀ, ਆਪਾਂ ਉਦੋਂ ਵੀ ਇਹਦੀ ਫੁੱਲ ਵੀਡੀਓ ਜਿਹੜੀ ਲੈ ਕੇ ਆਵਾਂਗੇ। ਜਿਵੇਂ ਹੁਣ ਆਪਾਂ ਖੜੇ ਆਂਗੇ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਜਿਹੜਾ ਲਗਭਗ 15 ਬਾਈ 15 ਦਾ ਚੌਰਸ ਕਾਰ ਪੋਰਚ ਆ ਗਿਆ, ਜਮਾ ਚੌਰਸ ਹੀ ਕੋਠੀ ਬਣੀ ਹੋਈ ਹੈਗੀ। ਤੇ ਕੋਠੀ ਵੀ ਇਹ ਕਾਰਨਰ ਦੇ ਵਿੱਚ ਬਣੀ ਹੋਈ ਆ, ਕਾਰਨਰ ਪਲਾਟ ਸੀਗਾ, ਚੌਂਕ ਦੇ ਵਿੱਚ ਕੋਠੀ ਬਣੀ ਹੋਈ ਹੈਗੀ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ ਇਹ। ਤੇ ਜਦੋਂ ਇਹ ਫੁੱਲ ਤਿਆਰ ਹੋਊਗੀ, ਆਪਾਂ ਇਹਦੀ ਉਦੋਂ ਫੁੱਲ ਵੀਡੀਓ ਵੀ ਇਹਦੀ ਲੈ ਕੇ ਆਵਾਂਗੇ। ਤੇ ਜਿਵੇਂ ਆਪਾਂ ਸਟਾਰਟਿੰਗ ਤੇ ਦੇਖ ਸਕਦੇ ਹਾਂ ਵੀ 4 ਫੁੱਟ ਤੋਂ ਜਿਹੜੀ ਐਂਟਰੀ ਹੈ ਉਹ ਸਟਾਰਟ ਹੁੰਦੀ ਹੈ। ਤੇ ਅੰਦਰਲੇ ਪਾਸੇ ਇਹਦੇ ਵਿੱਚ ਰਹਿਣ ਵਾਲੇ ਨੇ ਦੋ ਬੈੱਡਰੂਮ ਸੈੱਟ ਜੀ। ਬੈੱਡਰੂਮ ਸੈੱਟ 12 ਬਾਈ 14 ਦੇ, 12 ਬਾਈ 14 ਦੇ ਬਹੁਤ ਖੁੱਲ੍ਹੇ ਤੇ ਡੁੱਲੇ ਜਿਵੇਂ ਕਹਿ ਦਈਏ ਆਪਾਂ ਬੈੱਡਰੂਮ ਬਣੇ ਹੋਏ ਨੇ ਇਹਦੇ ਵਿੱਚ। ਤੇ ਜਦੋਂ ਕੰਪਲੀਟ ਹੋ ਗਏ, ਆਪਾਂ ਉਦੋਂ ਵੀ ਇਹਦੀ ਫੁੱਲ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਤੱਕ। ਤੇ ਜਿਹੜੀ ਲੋਬੀ ਦੀ ਆਪਾਂ ਗੱਲ ਕਰਦੇ ਹਾਂ, ਲੋਬੀ ਦਾ ਸਾਈਜ਼ ਰਹਿਣ ਵਾਲਾ ਹੈਗਾ ਇਹਦਾ 14 ਬਾਈ 25 ਦਾ। 14 ਬਾਈ 25 ਦੀ ਬਹੁਤ ਸੋਹਣੀ ਖੁੱਲ੍ਹੀ ਖੁੱਲ੍ਹੀ ਤੇ ਹਵਾਦਾਰ ਕੋਠੀ ਆਪਾਂ ਇਹਨੂੰ ਕਹਿ ਸਕਦੇ ਹਾਂ। ਇਸ ਪਾਸੇ ਹੈਗੀ ਜੀ ਕਿਚਨ। ਤੇ ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਕੋਠੀ ਦੀ ਵੀਡੀਓ ਆ ਜਿਹੜੀ ਉਹ ਸੇਵ ਕਰਕੇ ਰੱਖ ਲਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਇਹਦੇ ਵਿੱਚ ਕੀ ਕੀ ਨਵਾਂ ਰਹਿਣ ਵਾਲਾ ਹੈਗਾ। ਸੇਮ ਚੀਜ਼ਾਂ ਨੇ ਸਾਰੀਆਂ, ਖੁੱਲ੍ਹੀ ਤੇ ਹਵਾਦਾਰ ਕੋਠੀ ਹੈ। ਤੇ ਜਿਹੜੀਆਂ ਪੌੜੀਆਂ ਨੇ, ਪੌੜੀਆਂ ਇਹਦੇ ਲੋਬੀ ਦੇ ਵਿੱਚੋਂ ਹੀ ਚੜ੍ਹਦੀਆਂ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਉਸ ਪਾਸੇ ਆ ਗਿਆ ਡਰਾਇੰਗ ਰੂਮ ਜੀ। ਡਰਾਇੰਗ ਰੂਮ ਦੇ ਨਾਲ ਹੀ ਇੱਕ ਟੋਇਲਟ ਹੈ ਜਿਹੜਾ ਉਹ ਕਾਮਨ ਰੱਖਤਾ ਬਾਹਰਲੇ ਪਾਸੇ, ਤੇ ਇੱਕ ਟੋਇਲਟ ਇਹਦਾ ਇੱਕ ਬੈੱਡਰੂਮ ਦੇ ਨਾਲ ਅਟੈਚ ਕੀਤਾ ਹੈਗਾ। ਆਜੋ ਆਪਾਂ ਉੱਪਰਲੇ ਪਾਸੇ ਦੇਖਦੇ ਇਹਦੇ ਵਿੱਚ ਕੀ ਕੁਝ ਬਣਿਆ ਹੈਗਾ।
ਉੱਪਰਲੇ ਪਾਸੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਜਿਹੜਾ ਆਪਾਂ ਨੇ ਮੈਪ ਦੇ ਵਿੱਚ ਦਿਖਾਏ ਨੇ ਦੋ ਬੈੱਡਰੂਮ ਸੈੱਟ ਤੇ ਲੋਬੀ ਦੇ ਉੱਪਰ ਲੋਬੀ ਕਵਰ ਹੋਊਗੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਉਸ ਤੋਂ ਬਾਅਦ ਦੇ ਵਿੱਚ ਇੱਕ ਬੈੱਡਰੂਮ ਆ ਗਿਆ ਇਸ ਪਾਸੇ, ਇੱਕ ਬੈੱਡਰੂਮ ਆ ਗਿਆ ਜੀ ਇਸ ਪਾਸੇ, ਤੇ ਬਾਹਰਲੇ ਪਾਸੇ ਜਿਹੜਾ ਓਪਨ ਟੈਰਸ ਹੈਗਾ ਉਹ ਰਹਿ ਗਿਆ। ਤੇ ਜਿਹੜਾ ਬਰਾਂਡਾ ਹੈਗਾ ਬਾਹਰਲਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਉਹਦੀਆਂ ਗਲਾਈਆਂ ਵਗੈਰਾ ਤੁਸੀਂ ਮੋਲਡਿੰਗ ਉਹਦੀ ਚੈੱਕ ਕਰੋ। ਫਿਲਹਾਲ ਇਹਦਾ ਜਿਹੜਾ ਗਲਾਈਆਂ ਦਾ ਢੂਲਾ ਹੈਗਾ ਉਹ ਹਜੇ ਖੁੱਲ੍ਹਿਆ ਨਹੀਂ ਹੈਗਾ। ਤੇ ਕੋਠੀ ਦੇ ਵਿੱਚ ਬਹੁਤ ਕੁਛ ਇਹਦੇ ਵਿੱਚ ਨਵਾਂ ਰਹਿਣ ਵਾਲਾ ਹੈ। ਵਾਇਰਲ ਪ੍ਰੋਜੈਕਟ ਆਪਣਾ ਇਹ। ਜਿਹੜੀਆਂ ਇਸ ਕੋਠੀ ਦੀਆਂ ਗਲਾਈਆਂ ਨੇ ਉੱਪਰਲੇ ਪਾਸੇ ਬਰਾਂਡੇ ਦੀਆਂ, ਉਹਦਾ ਹਜੇ ਫਿਲਹਾਲ ਢੂਲਾ ਖੋਲ੍ਹਿਆ ਨਹੀਂ ਹੈਗਾ, ਕਿਉਂਕਿ ਇਹ ਕੰਮ ਜਿਹੜਾ ਹੈਗਾ ਰਨਿੰਗ ਪ੍ਰੋਜੈਕਟ ਦੇ ਵਿੱਚ ਚੱਲ ਰਿਹਾ ਹੈ। ਤੇ ਕੋਠੀ ਜਦੋਂ ਬਣ ਕੇ ਤਿਆਰ ਹੋਊਗੀ ਨਾ, ਬਾਕੀ ਇਹ ਕੋਠੀ ਹੈ ਜਿਹੜੀ ਬਾ ਕਮਾਲ ਤਿਆਰ ਹੋਊਗੀ ਜਮਾਂ ਤੇ ਕੰਪਲੀਟ। ਤੇ ਆਪਾਂ ਇਹਦੀ ਫੁੱਲ ਵੀਡੀਓ ਵੀ ਆਪਾਂ ਇਹਦੀ ਲੈ ਕੇ ਆਵਾਂਗੇ ਜ਼ਰੂਰ ਤੁਹਾਡੇ ਵਾਸਤੇ, ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖੋ। ਇਹਦੇ ਵਿੱਚ ਇੱਕ ਹੋਰ ਨਵੀਂ ਚੀਜ਼ ਰਹਿਣ ਵਾਲੀ ਹੈ। ਆਪਾਂ ਚੱਲਦੇ ਆਂਗੇ ਫਸਟ ਫਲੋਰ ਦੇ ਉੱਪਰਲੇ ਪਾਸੇ। ਹੁਣ ਆਪਾਂ ਖੜ੍ਹੇ ਆਂਗੇ ਟੌਪ ਫਲੋਰ ਦੇ ਉੱਪਰ, ਛੱਤ ਦੇ ਉੱਪਰ ਖੜ੍ਹੇ ਆਂਗੇ। ਉੱਪਰਲੇ ਪਾਸੇ ਜਿਹੜਾ ਟੈਂਕੀ ਦਾ ਏਰੀਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਟੈਂਕੀ ਦਾ ਏਰੀਆ ਨੇ ਬਹੁਤ ਸੋਹਣੇ ਤਰੀਕੇ ਦਾ ਬਣਾਇਆ ਹੈਗਾ। ਕਈ ਵਾਰੀ ਆਪਾਂ ਟੈਂਕੀ ਵਾਲੇ ਪਾਸੇ ਕਿਰਸ ਜੀ ਕਰਦੇ ਹੁੰਦੇ ਵੀ ਯਾਰ ਚੱਲ ਉੱਪਰ ਟੈਂਕੀ ਰੱਖਣੀ ਹੈ, ਤੇ ਤੁਸੀਂ ਇਹ ਦੇਖ ਲਓ ਵੀ ਪੂਰਾ ਜਮਾਂ ਐਨ ਸ਼ੌਂਕ ਨਾਲ ਬਣਾਇਆ ਹੈਗਾ। ਜਿਵੇਂ ਆਪਾਂ ਨੇ ਮੈਪ ਦੇ ਵਿੱਚ ਦਿੱਤਾ ਸੀਗਾ, ਜਿਵੇਂ ਨਕਸ਼ੇ ਦੇ ਵਿੱਚ ਦਿੱਤਾ ਹੋਇਆ ਸੀਗਾ, ਉਹੀ ਇਹਨਾਂ ਨੇ ਹੂਬਹੂ ਕਾਪੀ ਤਿਆਰ ਕੀਤੀ ਹੋਈ ਹੈ ਇਹਦੀ। ਤੇ ਬਹੁਤ ਸੋਹਣਾ ਪ੍ਰੋਜੈਕਟ ਬਣਿਆ ਹੋਇਆ ਹੈਗਾ। ਪ੍ਰੋਜੈਕਟ ਇਹ ਬਹੁਤ ਜ਼ਿਆਦਾ ਸੋਹਣਾ ਬਣਨਾ ਹੈਗਾ, ਤੁਸੀਂ ਬਾਕੀ ਦੇਖ ਵੀ ਰਹੇ ਹੋ। ਤੇ ਜਿਵੇਂ ਫਰੰਟ ਐਲੀਵੇਸ਼ਨ ਆਪਣਾ ਪਹਿਲਾਂ ਆਪਾਂ ਨੇ ਪਾਇਆ ਸੀਗਾ ਸੋਸ਼ਲ ਮੀਡੀਆ ਦੇ ਉੱਪਰ, ਜਿੰਨੇ ਵੀ ਆਪਣੇ ਪੇਜ ਬਣੇ ਹੋਏ ਨੇ ਉਹਦੇ ਉੱਪਰ ਤੁਸੀਂ ਕਾਫੀ ਸਾਰਾ ਪਿਆਰ ਆ ਜਿਹੜਾ ਉਹ ਦਿੱਤਾ ਹੈਗਾ ਇਹਨੂੰ, ਵੀਡੀਓ ਨੂੰ। ਤੁਸੀਂ ਇਹਦੀ ਬਾਹਰਲੇ ਪਾਸੇ ਬਾਉਂਡਰੀ ਦੇਖ ਸਕਦੇ ਹੋ ਵੀ ਬਾਉਂਡਰੀ ਵੀ ਪੂਰੀ ਕਲਾਸੀਕਲ ਲੁੱਕ ਦੇ ਵਿੱਚ ਤਿਆਰ ਕੀਤੀ ਹੈਗੀ। ਜਿਵੇਂ ਮਿੱਤਰੋ ਤੁਸੀਂ ਕੋਠੀ ਦੇਖੀ, ਇਹ ਵੀ ਉੱਪਰਲੇ ਪਾਸੇ ਆਪਾਂ ਟੈਂਕੀ ਦਾ ਏਰੀਆ ਤੁਹਾਨੂੰ ਦਿਖਾਇਆ ਸੀਗਾ। ਬਾਕੀ ਤੁਸੀਂ ਮੋਲਡਿੰਗ ਵਗੈਰਾ ਚੈੱਕ ਕਰ ਸਕਦੇ ਹੋ। ਜਦੋਂ ਇਹ ਪ੍ਰੋਪਰ ਪਲਸਤਰ ਹੋ ਗਈ, ਪ੍ਰੋਪਰ ਤਿਆਰ ਹੋ ਗਈ ਕੋਠੀ ਇਹ, ਤੁਸੀਂ ਉਦੋਂ ਵੀ ਦੇਖੋ ਇਸ ਕੋਠੀ ਦੀ ਕੀ ਗੱਲਬਾਤ ਬਣ ਕੇ ਸਾਹਮਣੇ ਆਉਂਦੀ ਹੈਗੀ। ਤੇ ਜਿਹੜਾ ਉੱਪਰਲੇ ਪਾਸੇ ਟੈਂਕੀ ਦਾ ਏਰੀਆ ਆਪਾਂ ਤੁਹਾਨੂੰ ਦਿਖਾਇਆ ਸੀਗਾ, ਟੈਂਕੀ ਦਾ ਏਰੀਆ ਵੀ ਪੂਰੇ ਸ਼ੌਂਕ ਦੇ ਨਾਲ ਡਬਲ ਲੈਂਟਰ ਲਾ ਕੇ ਉਹ ਵੀ ਬਹੁਤ ਵਧੀਆ ਬਣਾਇਆ ਹੋਇਆ ਸੀਗਾ। ਤੇ ਬਾਕੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਆਪਣਾ ਕੰਮ ਹੈ ਜਿਹੜਾ ਵਿਦ ਮਟੀਰੀਅਲ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਵੀ ਪੰਜਾਬ ਦੇ ਕੋਨੇ ਦੇ ਵਿੱਚ ਜਿਹੜਾ ਆਪਾਂ ਵਿਦ ਮਟੀਰੀਅਲ ਵਰਕ ਹੈਗਾ ਉਹ ਕਰਾਂਗੇ, ਤੇ ਬਿਲਕੁਲ ਆਪਣੀ 100% ਜ਼ਿੰਮੇਵਾਰੀ ਹੋਊਗੀ ਕਿ ਜਿਹੜਾ ਕੋਈ ਸਮਾਨ ਹੈਗਾ ਉਹ ਸਮਾਨ ਬ੍ਰੈਂਡ ਤੇ ਇੱਕ ਨੰਬਰ ਸਮਾਨ ਕੰਪਨੀ ਪਊਗਾ ਜਮਾਂ ਐਨ, ਤੇ ਉਹਦੇ ਵਿੱਚ ਕੋਈ ਹੇਰਾਫੇਰੀ ਵਾਲੀ ਗੱਲ ਨਹੀਂ ਹੋਊਗੀ। ਇੱਕ ਨੰਬਰ ਦਾ ਸਮਾਨ ਪਾਵਾਂਗੇ, ਜਮਾਂ ਐਨ ਬ੍ਰਾਂਡਡ ਸਮਾਨ ਪਾਵਾਂਗੇ ਸਾਰਾ। ਤੇ ਜੇਕਰ ਤੁਸੀਂ ਵਿਦ ਮਟੀਰੀਅਲ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।